ਸਟਾਰਟ। ਕਿਸੇ ਵੀ ਦੇਸ਼ ਦੇ ਵਿਕਾਸ ਵਿੱਚ ਉੱਥੋਂ ਦੇ ਨੌਜਵਾਨਾਂ ਦਾ ਹਮੇਸ਼ਾ ਅਹਿਮ ਰੋਲ ਹੁੰਦਾ ਹੈ ਡੰਡੀ। ਦੇਸ਼ਾਂ ਦਾ ਭਵਿੱਖ ਉਸ ਦੇ ਨੌਜਵਾਨ ਹੀ ਹੁੰਦੇ ਹਨ, ਜੋ ਨਵੀਂ ਊਰਜਾ ਅਤੇ ਨਵੀਂ ਤਕਨੀਕ ਨਾਲ ਵਿਕਾਸ ਦੇ ਪਹੀਏ ਨੂੰ ਰਫ਼ਤਾਰ ਦਿੰਦੇ ਹਨ ਅਤੇ ਕੌਮਾਂਤਰੀ ਪੱਧਰ ਉੱਤੇ ਵੀ ਆਪਣੇ ਦੇਸ਼ ਅਤੇ ਸਮਾਜ ਦਾ ਵੱਖ-ਵੱਖ ਖੇਤਰਾਂ ਵਿੱਚ ਨਾਂ ਰੋਸ਼ਨ ਕਰਦੇ ਹਨ ਡੰਡੀ। ਪਰ ਅੱਜ ਕੱਲ੍ਹ ਪੰਜਾਬ ਦੇ ਨੌਜਵਾਨ ਬੇਰੁਜ਼ਗਾਰੀ ਕਾਰਨ ਖੁਦ ਅਨੇਕਾਂ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ ਡੰਡੀ। ਇਸੇ ਕਾਰਨ ਵੱਡੀ ਗਿਣਤੀ ਵਿੱਚ ਨੌਜਵਾਨ ਜਾਇਜ਼ ਨਾਜਾਇਜ਼ ਢੰਗ ਨਾਲ ਵਿਦੇਸ਼ਾਂ ਨੂੰ ਜਾਣ ਲਈ ਮਜਬੂਰ ਹਨ ਡੰਡੀ। ਬਹੁਤ ਸਾਰੇ ਨੌਜਵਾਨ ਇਸੇ ਕਾਰਨ ਅਪਰਾਧਾਂ ਦੀਆਂ ਦੁਨੀਆਂ ਵਿੱਚ ਵੀ ਦਾਖਲ ਹੋ ਗਏ ਹਨ ਅਤੇ ਰਾਜ ਲਈ ਅਮਨ ਅਤੇ ਕਾਨੂੰਨ ਦੇ ਪੱਖ ਤੋਂ ਵੀ ਵੱਡੀ ਸਮੱਸਿਆ ਬਣ ਗਏ ਹਨ ਡੰਡੀ। ਰਾਜ ਵਿੱਚ ਗੈਂਗਸਟਰਵਾਦ, ਨਸ਼ਿਆਂ ਦੀ ਤਸਕਰੀ ਅਤੇ ਹੋਰ ਕਿਸਮਾਂ ਦੇ ਵੱਧ ਰਹੇ ਅਪਰਾਧਾਂ ਨੂੰ ਇਸ ਸੰਦਰਭ ਵਿੱਚ ਵੀ ਦੇਖਿਆ ਅਤੇ ਸਮਝਿਆ ਜਾ ਸਕਦਾ ਹੈ ਡੰਡੀ। ਪੰਜਾਬ ਦੇ ਪੰਦਰਾਂ ਤੋਂ ਉਨੱਤੀ ਸਾਲ ਦੇ ਉਮਰ ਵਾਲੇ ਨੌਜਵਾਨਾਂ ਵਿੱਚ ਵੱਡੀ ਪੱਧਰ ਉੱਤੇ ਬੇਰੁਜ਼ਗਾਰੀ ਪਾਈ ਜਾ ਰਹੀ ਹੈ ਡੰਡੀ। ਕੇਂਦਰੀ ਸਰਕਾਰ ਦੇ ਅੰਕੜਿਆਂ ਸੰਬੰਧੀ ਮੰਤਰਾਲੇ ਵੱਲੋਂ ਅਕਤੂਬਰ ਦਸੰਬਰ ਦੋ ਹਜ਼ਾਰ ਚੌਵੀ ਦੇ ਸਮੇਂ ਲਈ ਜਾਰੀ ਕੀਤੀ ਗਈ ਇੱਕ ਰਿਪੋਰਟ ਅਨੁਸਾਰ ਪੰਜਾਬ ਵਿੱਚ ਪੰਦਰਾਂ ਉਨੱਤੀ ਸਾਲ ਦੀ ਉਮਰ ਦੇ ਨੌਜਵਾਨਾਂ ਵਿੱਚ ਬੇਰੁਜ਼ਗਾਰਾਂ ਦੀ ਦਰ ਜੁਲਾਈ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਬਾਰਾਂ ਪੁਆਇੰਟ ਦੋ ਫੀਸਦੀ ਤੋਂ ਵੱਧ ਕੇ ਅਕਤੂਬਰ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਸਟਾਰਟ ਚੌਦਾਂ ਪੁਆਇੰਟ ਨੌਂ ਫੀਸਦੀ ਹੋ ਗਈ ਸੀ ਡੰਡੀ। ਉਂਝ ਮਰਦਾਂ ਦੇ ਮੁਕਾਬਲੇ ਰਾਜ ਦੀਆਂ ਔਰਤਾਂ ਵਿੱਚ ਹੋਰ ਵੀ ਵਧੇਰੇ ਬੇਰੁਜ਼ਗਾਰੀ ਪਾਈ ਜਾ ਰਹੀ ਹੈ ਡੰਡੀ। ਦੋ ਹਜ਼ਾਰ ਚੌਵੀ ਦੇ ਜੁਲਾਈ ਸਤੰਬਰ ਦੇ ਅੰਕੜਿਆਂ ਅਨੁਸਾਰ ਔਰਤਾਂ ਵਿੱਚ ਬੇਰੁਜ਼ਗਾਰੀ ਅਠਾਰਾਂ ਪੁਆਇੰਟ ਪੰਜ ਫੀਸਦੀ ਸੀ, ਜੋ ਅਕਤੂਬਰ-ਦਸੰਬਰ ਦੋ ਹਜ਼ਾਰ ਚੌਵੀ ਵਿੱਚ ਵਧ ਕੇ ਇੱਕੀ ਪੁਆਇੰਟ ਸੱਤ ਫੀਸਦੀ ਹੋ ਗਈ ਸੀ। ਡੰਡੀ। ਮਰਦਾਂ ਵਿੱਚ ਇਸੇ ਸਮੇਂ ਦੌਰਾਨ ਬੇਰੁਜ਼ਗਾਰੀ ਦਸ ਪੁਆਇੰਟ ਸੱਤ ਫੀਸਦੀ ਤੋਂ ਵਧ ਕੇ ਬਾਰਾਂ ਪੁਆਇੰਟ ਅੱਠ ਫੀਸਦੀ ਹੋ ਗਈ ਸੀ। ਡੰਡੀ। ਥੋੜ੍ਹਾ ਸਮਾਂ ਪਹਿਲਾਂ ਅਮਰੀਕਾ ਤੋਂ ਜੋ ਗੈਰ-ਕਾਨੂੰਨੀ ਤਿੰਨ ਸੌ ਬੱਤੀ ਪ੍ਰਵਾਸੀ ਵਾਪਸ ਭੇਜੇ ਗਏ ਸਨ, ਉਹਨਾਂ ਵਿੱਚੋਂ ਇੱਕ ਸੌ ਛੱਬੀ ਪੰਜਾਬੀ ਸਨ, ਜੋ ਇਸ ਤਰ੍ਹਾਂ ਭੇਜੇ ਗਏ ਗੈਰ-ਕਾਨੂੰਨੀ ਪ੍ਰਵਾਸੀਆਂ ਦਾ ਅਠੱਤੀ ਫੀਸਦੀ ਬਣਦੇ ਹਨ। ਡੰਡੀ। ਇਹ ਅੰਕੜੇ ਵੀ ਦੱਸਦੇ ਹਨ ਕਿ ਪੰਜਾਬ ਦੇ ਨੌਜਵਾਨਾਂ ਵਿੱਚ ਕਿੰਨੇ ਵੱਡੇ ਪੱਧਰ ਉੱਤੇ ਬੇਰੁਜ਼ਗਾਰੀ ਪਾਈ ਜਾ ਰਹੀ ਹੈ। ਡੰਡੀ। ਜੇ ਪੰਜਾਬ ਦੇ ਆਲੇ-ਦੁਆਲੇ ਦੇ ਗੁਆਂਢੀ ਰਾਜਾਂ ਦੀ ਗੱਲ ਕਰੀਏ ਤਾਂ ਇਸ ਪੱਖ ਤੋਂ ਜੰਮੂ-ਕਸ਼ਮੀਰ, ਹਿਮਾਚਲ ਅਤੇ ਹਰਿਆਣਾ ਦੀ ਸਥਿਤੀ ਵੀ ਕੋਈ ਬਹੁਤੀ ਚੰਗੀ ਨਹੀਂ ਹੈ। ਡੰਡੀ। ਹਰਿਆਣਾ ਵਿੱਚ ਪੰਦਰਾਂ ਉਨੱਤੀ ਸਾਲ ਦੀ ਉਮਰ ਦੇ ਗਿਆਰਾਂ ਪੁਆਇੰਟ ਸੱਤ ਫੀਸਦੀ ਨੌਜਵਾਨ ਜੁਲਾਈ-ਸਤੰਬਰ ਦੋ ਹਜ਼ਾਰ ਚੌਵੀ ਵਿੱਚ ਬੇਰੁਜ਼ਗਾਰ ਸਨ। ਡੰਡੀ। ਇਸੇ ਸਾਲ ਅਕਤੂਬਰ-ਦਸੰਬਰ ਵਿੱਚ ਉਹਨਾਂ ਦੀ ਦਰ ਵਧ ਕੇ ਬਾਰਾਂ ਪੁਆਇੰਟ ਨੌਂ ਫੀਸਦੀ ਹੋ ਗਈ ਸੀ। ਡੰਡੀ। ਇਸੇ ਸਮੇਂ ਦੌਰਾਨ ਹਿਮਾਚਲ ਵਿੱਚ ਬੇਰੁਜ਼ਗਾਰ ਨੌਜਵਾਨਾਂ ਦੀ ਦਰ ਪੰਦਰਾਂ ਪੁਆਇੰਟ ਸਤਾਰਾਂ ਫੀਸਦੀ ਤੋਂ ਵਧ ਕੇ ਉੱਨੀ ਫੀਸਦੀ ਹੋ ਗਈ ਸੀ। ਡੰਡੀ। ਭਾਵੇਂ ਅਸੀਂ ਪੰਜਾਬ ਤੋਂ ਇਲਾਵਾ ਹਰਿਆਣਾ ਦੇ ਨੌਜਵਾਨਾਂ ਵਿੱਚ ਪਾਈ ਜਾ ਰਹੀ ਬੇਰੁਜ਼ਗਾਰੀ ਦੇ ਅੰਕੜੇ ਵੀ ਦਿੱਤੇ ਹਨ, ਪਰ ਇੱਥੇ ਅਸੀਂ ਵਧੇਰੇ ਚਰਚਾ ਪੰਜਾਬ ਦੇ ਨੌਜਵਾਨਾਂ।